ETT 5994 ਭਰਤੀ ਜੋ ਆਈ ਹੋਈ ਹੈ, ਦੂਸਰੀ ਵਾਰ ਇਸ ਦਾ ਇੱਕ ਪੇਪਰ ਹੋ ਚੁੱਕਿਆ ਹੈ ਪੰਜਾਬੀ ਪੇਪਰ ਏ ਦੇ ਲਈ। ਲਗਾਤਾਰ ਸਟੂਡੈਂਟਸ ਫੋਨ ਕਰਕੇ ਇੱਕ ਕੁਐਸਚਨ ਪੁੱਛਦੇ ਹੈ ਐਂਡ ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਜੋ ਵੀ ਆਥੈਂਟਿਕਲੀ ਦੱਸ ਪਾਉਂਗਾ ਉਸ ਤੇ ਜਾਂ ਕੁਝ ਲੌਜੀਕਲੀ ਦੱਸ ਪਾਉਂਗਾ, ਸੋ ਮੈਂ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਭਰਤੀ ਲਈ ਸਕਰੂਟਨੀ ਦੁਬਾਰਾ ਹੋਵੇਗੀ। ਇਸ ਪ੍ਰੋਬਲਮ ਤੇ ਮੈਂ ਅਗਲੇ ਕੁਝ ਮਿੰਟ ਵਿੱਚ ਬਸ ਗੱਲ ਖਤਮ ਕਰੂੰਗਾ, ਮੁੱਦੇ ਦੀ ਗੱਲ ਤੇ ਆਉਂਗਾ। ਦੋ ਤੁਹਾਨੂੰ ਇੱਕ ਰਾਸਤੇ ਦੱਸ ਦੇਣਾ ਜਿੱਦਾਂ ਡਿਪਾਰਟਮੈਂਟ ਮੂਵ ਕਰ ਸਕਦਾ ਹੈ। ਅਗਰ ਮੈਂ ਅੱਜ ਦੀ ਹੀ ਗੱਲ ਕਰਾਂ ਤਾਂ ਇਹ ਵੀਡੀਓ ਮੈਂ ਬਣਾ ਰਿਹਾ 6 ਅਗਸਤ 2024 ਨੂੰ, ਤਾਂ ਕੁਝ ਦੁਪਹਿਰ ਦਾ ਸਮਾਂ ਜਦੋਂ ਇਹ ਵੀਡੀਓ ਬਣਾ ਰਿਹਾ, ਉਦੋਂ ਤੱਕ ਡਿਪਾਰਟਮੈਂਟ ਦੀ ਤਰਫ ਤੋਂ ਹਾਲੇ ਤੱਕ ਕੋਈ ਕਲੀਅਰ ਨਹੀਂ ਕੀਤਾ ਗਿਆ। ਬਟ ਸਟੂਡੈਂਟਸ, ਪਹਿਲੀ ਚੀਜ਼ ਤੁਹਾਨੂੰ ਮੈਂ ਇੱਥੇ ਦੱਸ ਸਕਦਾ, ਦੇਖੋ ਪਿਛਲੀ ਵਾਰ ਜੋ ਸਕਰੂਟਨੀ ਹੋਈ, ਪੇਪਰ ਏ ਉਸ ਤੋਂ ਬਾਅਦ ਹੋਇਆ 28 ਜੁਲਾਈ ਨੂੰ ਹੋਇਆ, ਆਨਸਰ ਕੀ ਆ ਗਈ, ਆਬਜੈਕਸ਼ਨ ਜਿਹੜੀਆਂ ਹੈਗੀਆਂ ਹੈ ਉਹ ਫਾਈਲ ਹੋ ਗਈਆਂ, ਬਟ ਉੱਥੇ ਇੱਕ ਪ੍ਰੋਬਲਮ ਆ ਰਹੀ ਸੀ। ਮੈਂ ਤੁਹਾਨੂੰ ਕਿਹਾ ਚਲੋ ਠੀਕ ਹੈ, ਦੁਬਾਰਾ ਪੋਰਟਲ ਐਕਸਟੈਂਡ ਹੋਏਗਾ, ਤਾਂ ਉਹ ਐਕਸਟੈਂਡ ਹੋਇਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਸੀਗਾ। ਸੋ ਉਸ ਦਾ ਪੋਰਟਲ ਵੀ ਐਕਸਟੈਂਡ ਹੋ ਚੁੱਕਿਆ, ਮਤਲਬ ਕਰ ਦਿੱਤਾ ਗਿਆ ਹੈ ਡੇਟ ਨੂੰ 8 ਤਾਰੀਖ ਤੱਕ। ਹੁਣ ਉਹਦੇ ਚ ਲੌਜਿਕ ਸੀਗਾ ਕਿਉਂਕਿ ਸਾਫ਼ ਪਤਾ ਚੱਲ ਰਿਹਾ ਸੀ ਜਦੋਂ ਵੀ ਇਦਾਂ ਦੇ ਕੋਈ ਟੈਕਨੀਕਲ ਕਾਰਨ ਹੁੰਦੇ ਆ, ਫੀਸ ਨਹੀਂ ਭਰੀ ਜਾ ਰਹੀ ਹੋਣਾ ਸੀ। ਮੈਂ ਇੱਥੇ ਮੁੱਦੇ ਦੀ ਗੱਲ ਤੁਹਾਡੇ ਸਾਹਮਣੇ ਕਰਨਾ ਚਾਹੂੰਗਾ। ਦੇਖੋ ਪੇਪਰ ਏ ਜਦੋਂ ਕੈਂਡੀਡੇਟਸ ਲਾਸਟ ਟਾਈਮ ਜਿਹੜੇ ਦੇ ਕੇ ਆਏ ਸੀ, ਪੇਪਰ ਬੀ ਦੇ ਵਿੱਚ ਜਿਨ੍ਹਾਂ ਦੇ ਨੰਬਰ ਬਹੁਤ ਵਧੀਆ ਸੀ, ਪਹਿਲਾ ਲੌਜਿਕ ਮੈਂ ਉੱਥੋਂ ਲੈ ਕੇ ਆਉਂਗਾ ਤੁਹਾਡੇ ਲਈ। ਸੋ ਜਿਨ੍ਹਾਂ ਦੇ ਪੇਪਰ ਬੀ ਦੇ ਵਿੱਚ ਨੰਬਰ ਵਧੀਆ ਸੀ, ਬਟ ਇਹੋ ਜਿਹੇ ਸਟੂਡੈਂਟ ਪੇਪਰ ਏ ਕਲੀਅਰ ਨਹੀਂ ਕਰ ਪਾਏ, ਇਸ ਵਾਰ ਉਹ ਪੇਪਰ ਏ ਕਾਫੀ ਸਾਰੇ ਸਟੂਡੈਂਟ, ਆਲਮੋਸਟ ਸਟੂਡੈਂਟ, ਮਤਲਬ ਮੈਂ ਮੰਨੂਗਾ 98 99% ਸਟੂਡੈਂਟ ਜੋ ਦੇਖਣ ਨੂੰ ਸ਼ਾਇਦ ਮਿਲ ਸਕਦੇ ਆ, ਜਾਂ 97%, ਮਤਲਬ ਬਹੁਤ ਵੱਡਾ ਨੰਬਰ ਹੋਏਗਾ ਪੇਪਰ ਜੋ ਕਲੀਅਰ ਕਰ ਚੁੱਕਿਆ ਹੋਊਗਾ। ਬਹੁਤ ਥੋੜੇ ਸਟੂਡੈਂਟਸ ਹੋ ਸਕਦੇ ਆ ਜਿਹੜੇ ਪੇਪਰ ਬਾਈ ਚਾਂਸ ਕਿਸੇ ਕਾਰਨਾਂ ਕਰਕੇ ਕਲੀਅਰ ਨਾ ਕਰ ਪਾਏ। ਉਹਨੇ ਇੱਕ ਫਰਜ਼ੀ ਕੇਸ ਵੀ ਸਾਹਮਣੇ ਆਇਆ ਸੀ, ਪਕੜਿਆ ਗਿਆ ਸੀ, ਤਾਂ ਹਿਰਾਸਤ ਵਿੱਚ ਲਿਆ ਗਿਆ ਸੀ, ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਗਾਇਜ਼, ਇੱਥੇ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹੁਣ ਉਹ ਕੈਂਡੀਡੇਟਸ ਤੁਹਾਡੇ ਨਾਲ ਐਲੀਜੀਬਲ ਹੋ ਗਏ। ਤਾਂ ਪਹਿਲੇ ਸਿਨੈਰੀਓ ਦੇ ਤਹਿਤ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹੋ ਸਕਦਾ ਹੈ, ਪੋਸਿਬਿਲਿਟੀ ਰਹਿ ਸਕਦੀ ਹੈ ਕਿ ਉਹਨਾਂ ਸਾਰੇ ਕੈਂਡੀਡੇਟਸ ਦੀ, ਦੇਖੋ ਐਵੇਂ ਦੀ ਗੱਲ ਨਹੀਂ ਹੈ, ਜੋ ਸਕਰੂਟਨੀ ਹੋ ਰੱਖੀ ਹੈ ਦੱਸਿਆ ਜਾਂਦਾ ਹੈ, ਮਤਲਬ ਜੋ ਸੁਣਨ ਨੂੰ ਮਿਲਦਾ ਹੈ, ਜੋ ਡਾਟਾ ਮਿਲਦਾ ਹੈ 5000 5500 ਦੇ ਲਗਭਗ, ਤਾਂ ਉਹਦੇ ਵਿੱਚ ਇਹੀ ਚੀਜ਼ ਹੈ ਕਿ ਦੇਖੋ, ਜਿਹੜੇ ਸਟੂਡੈਂਟ ਉੱਥੋਂ ਨਿਕਲ ਕੇ ਆਏ ਰਹੇ, ਹੁਣ ਉਹ ਪੇਪਰ ਇਹ ਕਲੀਅਰ ਕਰ ਜਾਣਗੇ। ਸੋ ਬੋਰਡ ਪਹਿਲੇ ਸਿਨੈਰੀਓ ਦੇ ਤਹਿਤ ਇਹ ਕੰਮ ਕਰ ਸਕਦਾ ਹੈ ਕਿ ਸ਼ਾਇਦ ਸਕਰੂਟਨੀ ਦੁਬਾਰਾ ਨਾ ਕਰਵਾ ਕੇ ਉਹਨਾਂ ਨੂੰ ਸ਼ਫਲ ਕੀਤਾ ਜਾ ਸਕਦਾ ਹੈ, ਕਿਉਂਕਿ ਸਾਡਾ MS Excel ਹੀ ਕੰਮ ਕਰ ਸਕਦਾ ਹੈ, ਬਹੁਤ ਈਜ਼ੀਲੀ ਕਰ ਸਕਦਾ ਹੈ, ਠੀਕ ਹੈ, ਕਿ ਜਿੱਥੇ ਡਾਟਾ ਅਰੇਂਜ ਕੀਤਾ ਜਾ ਸਕਦਾ ਹੈ। ਸੋ ਜਿੰਨਾ ਕੈਂਡੀਡੇਟਸ ਦੀ ਸਕਰੂਟਨੀ ਨਹੀਂ ਹੋਈ ਹੋਵੇਗੀ, ਉਹ ਸਕਰੂਟਨੀ ਸਿਰਫ ਬੋਰਡ ਉਹਨਾਂ ਨੂੰ ਕਰਵਾ ਸਕਦਾ ਹੈ, ਕਿਉਂਕਿ ਡਿਪਾਰਟਮੈਂਟ ਤੇ ਬਹੁਤ ਵੱਡਾ ਬਰਡਨ ਆ ਸਕਦਾ ਹੈ। ਤੁਹਾਨੂੰ ਵੀ ਪਤਾ ਸਕਰੂਟਨੀ ਕੋਈ ਕੰਮ ਆਸਾਨ ਨਹੀਂ ਹੈ ਤੇ ਉੱਪਰੋਂ ਪ੍ਰੈਸ਼ਰਾਈਜ਼ ਵੀ ਹੈ, ਲਗਾਤਾਰ ਪ੍ਰੈਸ਼ਰ ਬਣਿਆ ਹੋਇਆ ਹੈ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਇਲੈਕਸ਼ਨਸ ਦੇ ਚਲਦੇ ਪਹਿਲਾਂ ਵੀ ਇਹਨਾਂ ਦੇ ਪ੍ਰੈਸ਼ਰ ਸੀ, ਹੁਣ ਸੈਪਟੰਬਰ ਵਿੱਚ ਚੋਣਾਂ ਕਹੀਆਂ ਜਾ ਰਹੀਆਂ ਜਿਹੜੀਆਂ ਕਿ ਪਿਛਲੇ ਸਾਲ ਹੋ ਜਾਣੀਆਂ ਸੀਗੀਆਂ, ਜੋ ਪੰਚਾਇਤੀ ਪੱਧਰ, ਮਿਊਨਿਸਪਲ ਲੈਵਲ ਦੀਆਂ, ਲੋਕਲ ਪੱਧਰ ਦੀਆਂ ਚੋਣਾਂ ਹੋ ਜਾਣੀਆਂ ਸੀ, ਸੋ ਨਹੀਂ ਹੋ ਪਾਈਆਂ। ਉਸ ਦੇ ਪਿੱਛੇ ਇੱਕ ਵੱਡਾ ਕਾਰਨ ਤੁਹਾਨੂੰ ਪਤਾ ਹੈ, ਵਿੱਚੋਂ ਜਿਹੜਾ ਹੈਗਾ ਐਮਪੀ ਦੀਆਂ ਚੋਣਾਂ ਆ ਗਈਆਂ ਤਾਂ ਰੁਕ ਗਿਆ ਸਾਰਾ ਪ੍ਰੋਸੈਸ। ਤਾਂ ਹੁਣ ਇਹੀ ਲੌਜਿਕ ਬਣ ਕੇ ਆ ਰਿਹਾ ਤੇ ਇੱਕ ਕੰਮ ਇਹ ਹੋ ਸਕਦਾ ਹੈ ਕਿ ਜਿਵੇਂ ਹੀ 8 ਤਰੀਕ ਵਾਲੀ ਆਬਜੈਕਸ਼ਨਸ, ਮੈਂ ਮੰਨਦਾ, ਮਤਲਬ ਚਲੋ ਸੈਟਰਡੇ ਸੰਡੇ ਆਇਆ, ਪਹਿਲੀ ਗੱਲ ਤਾਂ ਉਹਨਾਂ ਨੂੰ ਇਦਾਂ ਦਾ ਕਰਨਾ ਹੀ ਨਹੀਂ ਚਾਹੀਦਾ ਸੀ, ਐਡਵਾਂਸ ਵਿੱਚ ਕਰ ਦੇਣਾ ਚਾਹੀਦਾ ਸੀ ਤਾਂ ਕਿ ਉਹ ਵੀ ਅੱਗੇ ਮੇਲ ਵਗੈਰਾ ਕਰਵਾ ਕੇ ਟੈਕਨੀਕਲ ਸਟਾਫ ਦੇ ਕੋਲੋਂ ਸਭ ਚੀਜ਼ਾਂ ਕਰ ਸਕਣ। ਤੁਸੀਂ ਸੋਚਦੇ ਹੋਗੇ ਸ਼ਾਇਦ ਇਹ ਚੀਜ਼ਾਂ ਕਈ ਵਾਰ ਜਾਣਬੁੱਝ ਕੇ ਕੀਤੀਆਂ ਜਾਂਦੀਆਂ। ਦੇਖੋ ਗਾਇਜ਼, ਅਸੀਂ ਖੁਦ ਹੁਣ ਇੰਨੀ ਵੱਡੀ ਐਪ ਮੈਨੇਜ ਹੁੰਦੀ ਹੈ ਆਪਣੀ TET buzzer academy ਦੀ, ਤਾਂ ਇੰਨੀਆਂ ਚੀਜ਼ਾਂ ਤਾਂ ਪਤਾ ਹੈਗਾ, ਜਦੋਂ ਟੈਕਨੀਕਲ ਫਾਲਟ ਆ ਜਾਂਦਾ, ਅਗਲੇ ਸੈਟਰਡੇ ਸੰਡੇ ਛੁੱਟੀ ਤੇ ਅਗਲੋ ਟੀਮ, ਤਾਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਕਿੰਨੀਆਂ ਸਾਰੀਆਂ ਕੰਪਨੀਆਂ ਦਾ ਵਰਕਰਸ ਨੂੰ ਸੈਟਰਡੇ ਵੀ ਛੁੱਟੀ ਦਿੰਦੀਆਂ, ਸੰਡੇ ਵੀ ਦਿੰਦੀਆਂ, ਤੇ ਉਸ ਦਿਨ ਸੰਡੇ ਸੀ ਗਾਇਜ਼। ਮੈਂ ਜਿੰਨੇ ਵੀ ਫੋਨ ਆ ਰਹੇ ਸੀ, ਕਾਫੀ ਸਾਰੇ ਫੋਨ ਮੈਂ ਖੁਦ ਅਟੈਂਡ ਕੀਤੇ ਸੀ, ਮੈਂ ਸਟੂਡੈਂਟਸ ਨੂੰ ਦਿਲਾਸਾ ਦਿਲਾਇਆ ਸੀ ਡੇਟ ਹੋਏਗੀ ਐਕਸਟੈਂਡ ਹੋਈ, ਠੀਕ ਹੈ। ਸੋ ਮੈਂ ਵੀ ਉਹ ਆਪਦੇ ਲੌਜਿਕ ਦੇ ਆਧਾਰ ਤੇ, ਤਰਕ ਦੇ ਆਧਾਰ ਤੇ ਦੱਸਿਆ ਸੀ, ਤੇ ਮੈਂ ਅੱਜ ਵੀ ਗੱਲਾਂ ਕਾਫੀ ਜ਼ਿਆਦਾ ਲੌਜਿਕ ਦੇ ਆਧਾਰ ਤੇ ਦੱਸ ਰਿਹਾ, ਬਟ ਕੁਝ ਰੂਮਰਸ ਹੈ ਜਿਨ੍ਹਾਂ ਦੇ ਬੇਸ ਤੇ ਵੀ ਮੈਂ ਦੱਸ ਪਾ ਰਿਹਾ ਕੁਝ ਲੌਜਿਕ। ਦੂਸਰਾ ਸਿਨੈਰੀਓ ਜੋ ਤੁਸੀਂ ਜਾਣਦੇ ਹੋ, ਸਕਰੂਟਨੀ ਹੋ ਸਕਦੀ ਹੈ, ਬਟ ਮੈਂ ਮੰਨਦਾ ਸਾਰਿਆਂ ਦੀ ਸਕਰੂਟਨੀ ਦੁਬਾਰਾ ਕਰਵਾਈ ਜਾਏਗੀ ਤਾਂ ਬਰਡਨ ਬਹੁਤ ਵੱਡਾ ਆਏਗਾ ਡਿਪਾਰਟਮੈਂਟ ਤੇ, ਵਾਪਸ ਸਾਰੀਆਂ ਚੀਜ਼ਾਂ ਪ੍ਰੈਸ਼ਰਾਈਜ਼, ਫਿਰ ਕਿ ਸਟੂਡੈਂਟ ਕਿੰਦੀ ਮਿਸਟੇਕ ਠਹਿਰਾਣਗੇ? ਡਿਪਾਰਟਮੈਂਟ ਦੀ ਠਹਿਰਾਣਗੇ। ਸੋ ਇਹ ਦੋ ਸਿਨੈਰੀਓ ਨਿਕਲ ਕੇ ਆ ਰਹੇ ਹੈ। ਮੈਂ ਆਪਣੇ ਲੌਜਿਕਸ ਤੇ ਰੂਮਰਸ ਦੇ ਆਧਾਰ ਤੇ ਜੋ ਆਥੈਂਟਿਕਲੀ ਜਾਣਕਾਰੀਆਂ ਮਿਲੀਆਂ ਹੈ, ਸੋ ਉਹਦੇ ਬੇਸ ਤੇ ਤੁਹਾਨੂੰ ਦੱਸ ਪਾਇਆ ਹਾਂ। ਮੈਰਿਟ ਦੇ ਸੰਬੰਧ ਵਿੱਚ ਵੀ ਕੁਐਸਚਨਸ ਆ ਰਹੇ ਹੈ। ਸੋ ਗਾਇਜ਼, ਉਸ ਦੇ ਬਾਰੇ ਵਿੱਚ ਜੇ ਤੁਹਾਡੇ ਕੋਈ ਸਵਾਲ ਹੈਗੇ ਹੈ, ਸੋ ਉਹ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਰੱਖ ਦੇਣਾ, ਜਾਂ ਕੋਈ ਵੀ ਹੋਰ ਤੁਹਾਨੂੰ ਲੱਗਦਾ ਹੈ ਕੋਈ ਕੁਐਸਚਨ, ਮੈਂ ਤੇ ਮੇਰੀ ਟੀਮ ਖੁਦ ਤੁਹਾਨੂੰ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਵੀ ਜ਼ਿਆਦਾ ਹੋ ਪਾਏਗਾ। ਸੋ ਤੁਹਾਡੀ ਉੱਥੇ ਮਤਲਬ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗਾਇਜ਼, ਇਹਦੇ ਵਿੱਚ ਮੈਰਿਟ ਕੀ ਡਾਊਨ ਆ ਸਕਦੀ ਹੈ, ਕੀ ਅਪ ਹੋ ਸਕਦੀ ਹੈ, ਤਾਂ ਉਹਦੇ ਚ ਇੱਕ ਸਿਨੈਰੀਓ ਮੈਂ ਤੁਹਾਨੂੰ ਲਾਸਟ ਤੇ ਹੋਰ ਦੱਸ ਦਿੰਦਾ। ETT 2364 ਭਰਤੀ ਕਾਫੀ ਚਾਂਸਸ ਹੈ, ਲਗਾਤਾਰ ਦੌੜਿਆ ਜਾ ਰਿਹਾ ਹੈ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬੋਰਡ ਨੂੰ, ਤੇ ਯਾਦ ਰੱਖਿਆ ਜੇ ਉਹ ਪਹਿਲਾਂ ਹੋ ਗਈ ਤਾਂ ਫਾਇਦਾ ਤੁਹਾਨੂੰ ਮਿਲੇਗਾ ਹੀ ਮਿਲੇਗਾ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਸੋ ਬਾਕੀ ਅਗਲੀ ਆਥੈਂਟਿਕ ਅਪਡੇਟ ਦੇ ਨਾਲ ਕੁਝ ਲੌਜੀਕਲ ਗੱਲਾਂ, ਕੁਝ ਤਰਕ ਦੇ ਆਧਾਰ ਤੇ ਗੱਲਾਂ, ਕੁਝ ਆਪਣੀ ਸਮਝ ਦੇ ਆਧਾਰ ਤੇ ਗੱਲਾਂ ਤੁਹਾਡੇ ਤੱਕ ਰੱਖੂੰਗਾ, ਠੀਕ ਹੈ, ਬਟ ਡਿਪਾਰਟਮੈਂਟ the help ਨਾਲ ਹੀ ਰੱਖੂੰਗਾ, ਠੀਕ ਹੈ। ਤੇ ਬਾਕੀ ਕੋਈ ਵੀ ਹੋਰ ਅਪਡੇਟ ਆਈ, ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰ ਦੂੰਗਾ। ਮੈਂ ਹਮੇਸ਼ਾ ਤੁਹਾਨੂੰ ਇੱਥੇ ਸਾਰੀ ਗੱਲ ਦੱਸਦਾ ਰਹਿਣਾ। ਤੇ ਆਪਣਾ ਟੈਲੀਗ੍ਰਾਮ ਚੈਨਲ ਸਪੈਸੀਫਿਕ ਗਾਇਜ਼ ਇਸ ਕੰਮ ਦੇ ਲਈ ਹੀ ਡਿਜ਼ਾਈਨਡ ਹੈ, ਪ੍ਰੋਪਰ ਗਰੁੱਪ ਹੈ, ਤਾਂ ਤੁਸੀਂ ਟੈਲੀਗ੍ਰਾਮ ਚੈਨਲ ਜ਼ਰੂਰ ਤੋਂ ਜੁਆਇਨ ਕਰੋ, ਇੰਸਟਾਗ੍ਰਾਮ, ਫੇਸਬੁੱਕ। ਕੱਲ ਨੂੰ ਇਹ ਨਹੀਂ ਹੈ ਕਿ ਸਿਰਫ ਜੋਬ ਪ੍ਰਮੋਸ਼ਨ ਜਾਂ ਫਰਦਰ ਕੰਮਾਂ ਲਈ ਵੀ ਤੁਸੀਂ ਸਾਡੇ ਨਾਲ ਜੁੜੇ ਰਹਿ ਸਕਦੇ ਹੋ ਗਾਇਜ਼। ਬਾਕੀ ਕੋਈ ਵੀ ਕੁਐਸਚਨ, ਕਮੈਂਟ ਬਾਕਸ ਆਪਣਾ ਹੀ ਹੈ, ਆਪਣੇ ਫਰੈਂਡਸ ਤੱਕ ਸ਼ੇਅਰ ਕਰ ਦੇਣਾ ਜਿਹੜੇ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਹੈ। ਤੇ ਅਗਲੀ ਕੋਈ ਆਥੈਂਟਿਕ ਅਪਡੇਟ ਆਏਗੀ, ਬੋਰਡ ਦੀ ਵੈਬਸਾਈਟ ਤੇ ਆਏਗੀ, ਤਾਂ educationrecruitmentboard.com ਤੇ ਆਏਗੀ। ਸੋ ਉਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸ ਦੂੰਗਾ। ਧੰਨਵਾਦ ਜੀ।